ਸਰਕਾਰ ਦੇ ਨਵੇਂ ਬਜਟ ਦੇ ਤਹਿਤ ਸਰਕਾਰੀ ਹਸਪਤਾਲ ਵਿੱਚ ਮੁਫਤ Dialysis ਦੀ ਸਕੀਮ ਦੇ ਚੱਲਦਿਆਂ ਆਮ ਲੋਕਾਂ ਨੂੰ ਕਾਫੀ ਰਾਹਤ ਮਿਲੀ ਏ। ਸਰਕਾਰੀ ਹਸਪਤਾਲ ਗੁਰਦਾਸਪੁਰ ਦੇ ਡਾਕਟਰ ਲਖਨਪਾਲ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ Dialysis ਦੀ ਫੀਸ ਜ਼ਿਆਦਾ ਹੋਣ ਕਰਕੇ ਪਹਿਲਾਂ ਬਹੁਤ ਘੱਟ ਲੋਕ Dialysis ਕਰਵਾਉਂਦੇ ਸਨ, ਪਰ ਹੁਣ ਸਰਕਾਰ ਵੱਲੋਂ Dialysis ਮੁਫਤ ਹੋਣ ਤੇ ਮਰੀਜ਼ਾਂ ਦੀ ਗਿਣਤੀ ਵੱਧ ਗਈ ਏ। ਉਹਨਾਂ ਆਮ ਲੋਕਾਂ ਨੂੰ ਅਪੀਲ ਕੀਤੀ ਏ ਕਿ Dialysis ਬਾਹਰੋਂ ਕਰਵਾਉਣ ਦੀ ਬਜਾਏ ਸਰਕਾਰੀ ਹਸਪਤਾਲ ਆਉਣ ਅਤੇ ਸਰਕਾਰ ਦੀ ਇਸ ਸਕੀਮ ਦਾ ਵੱਧ ਤੋਂ ਵੱਧ ਫਾਇਦਾ ਉਠਾਉਣ।
ਇਹ Dialysis ਨਾ ਸਿਵਲ ਹਸਪਤਾਲ ਗੁਰਦਾਸਪੁਰ 'ਚ 2008 ਤੋਂ ਚੱਲ ਰਿਹਾ ਔਰ ਦੋ ਮਸ਼ੀਨਾਂ ਸ਼ੁਰੂ 'ਤੇ ਅਸੀਂ Dialysis ਕਰਦੇ ਪਏ ਹਾਂ। ਔਰ ਉਸ ਤੋਂ ਇਲਾਵਾ ਨਾ ਤਕਰੀਬਨ ਪਹਿਲਾਂ 40 ਤੋਂ 50 ਪੇਸ਼ੈਂਟ ਤੱਕ ਆ ਜਾਂਦੇ ਸੀਗੇ। ਉਸ ਤੋਂ ਬਾਅਦ ਹੁਣ ਕਿਉਂਕਿ ਹੁਣ Dialysis ਜਿਹੜਾ ਬਟਾਲੇ ਵੀ ਸ਼ੁਰੂ ਹੋ ਗਿਆ ਔਰ ਪਠਾਨਕੋਟ ਵੀ ਹੈ, ਹੁਣ ਤਕਰੀਬਨ ਮਹੀਨੇ ਦੇ 25-30 ਪੇਸ਼ੈਂਟ ਰੋਜ਼ ਆ ਜਾਂਦੇ ਨੇ। ਜਦੋਂ ਦਾ ਹੁਣ ਸਰਕਾਰ ਨੇ ਫ੍ਰੀ ਕੀਤਾ, ਉਸ ਤੋਂ ਬਾਅਦ ਕੁਛ ਪੇਸ਼ੈਂਟ ਜਿਹੜੇ ਅਨਅਫੋਰਡੇਬਲ ਸੀਗੇ, ਜਿਹੜੇ ਅਫੋਰਡ ਨਹੀਂ ਸੀ ਕਰ ਸਕਦੇ ਔਰ ਜਿਨ੍ਹਾਂ ਦਾ Dialysis ਕਈ ਵਾਰੀ ਅਸੀਂ ਜਿਵੇਂ ਹਫ਼ਤੇ ਦੋ ਵਾਰੀ ਕਰਨਾ, ਕਈ ਵਿਚਾਰੇ ਦੋ ਵਾਰੀ ਕਰਾਉਣ ਦੇ ਬਜਾਏ 15 ਦਿਨਾਂ ਬਾਅਦ ਆਉਂਦੇ ਸੀ, ਮਹੀਨੇ ਬਾਅਦ ਆਉਂਦੇ ਸੀ, ਪੈਸਾ ਨਾ ਹੋਣ ਕਰਕੇ, ਉਹਨਾਂ ਹੁਣ ਰੂਟੀਨ 'ਚ ਦੋ ਵਾਰੀ ਹਫ਼ਤੇ 'ਚ ਕਰਾਂਗੇ ਔਰ ਪਹਿਲਾਂ ਨਾਲੋਂ ਕਾਫੀ ਵਧੇ ਨੇ ਪੇਸ਼ੈਂਟ। ਜਿਵੇਂ ਹੁਣ ਜਦੋਂ ਦਾ ਫ੍ਰੀ ਕੀਤਾ, ਹੁਣ 5 ਤਰੀਕ ਤੱਕ ਅਸੀਂ 6 Dialysis ਕਰ ਚੁੱਕੇ ਹਾਂ ਔਰ ਅਜੇ ਅੱਗੇ ਵੀ ਬੁੱਕ ਕਰ ਚੁੱਕੇ ਹਾਂ। ਇਸ ਮਹੀਨੇ ਕਮ ਸੇ ਕਮ 30-40 ਮਰੀਜ਼ ਪਹੁੰਚਣ ਦੀ ਉਮੀਦ ਹੈਗੀ ਪੂਰੀ, ਬਿਲਕੁਲ ਫ੍ਰੀ। ਵੱਧ ਤੋਂ ਵੱਧ ਜਿਵੇਂ TV channel through ਜਾਂ ਅਖਬਾਰ ਥਰੂ ਜਾਂ ਅਸੀਂ ਵੀ ਵੈਸੇ ਪਬਲਿਸਿਟੀ ਕਰਦੇ ਹੀ ਹਾਂ, ਪੇਸ਼ੈਂਟ ਨੂੰ ਦੱਸਦੇ ਹਾਂ ਔਰ ਹੌਲੀ ਹੌਲੀ ਪਤਾ ਲੱਗ ਰਿਹਾ ਪੇਸ਼ੈਂਟਾਂ ਨੂੰ। ਪਹਿਲਾਂ ਜਦੋਂ ਬਾਹਰ ਤਕਰੀਬਨ ਇੱਕ Dialysis ਦਾ ਖਰਚਾ 4 ਤੋਂ 5 ਹਜ਼ਾਰ ਤੱਕ ਮਿਨੀਮਮ ਆ ਜਾਂਦਾ ਔਰ ਪਹਿਲਾਂ ਸਰਕਾਰੀ ਫੀਸ ਸੀ 750 ਰੁਪਈਏ, ਹੁਣ ਤਾਂ ਐਬਸੋਲੂਟਲੀ ਫ੍ਰੀ ਹੈ। ਔਰ ਇਹ ਐਸੀ ਬਿਮਾਰੀ ਜਿਹੜਾ ਕਿ ਆਮ ਮਰੀਜ਼ਾਂ ਨੂੰ ਲਗਾਤਾਰ Dialysis ਕਰਾਉਣਾ ਪੈਂਦਾ ਔਰ ਕੋਈ ਵੀ ਨਹੀਂ ਅਫੋਰਡ ਕਰ ਸਕਦਾ। ਚੰਗੇ ਚੰਗਾ ਬੰਦਾ ਵੀ ਹੌਲੀ ਹੌਲੀ ਕਰਕੇ ਪੈਸੇ ਅਫੋਰਡ ਕਰਨਾ ਬੰਦ ਕਰ ਦਿੰਦਾ। ਇਹ ਫ੍ਰੀ ਕਰਨ ਨਾਲ ਮਰੀਜ਼ਾਂ ਨੂੰ ਕਾਫੀ ਜ਼ਿਆਦਾ ਸਹੂਲਤ ਹੋਈ ਹੈ ਔਰ ਮੈਨੂੰ ਉਮੀਦ ਹੈ ਕਿ ਹੋਰ ਲੋਕ ਇਹਦਾ ਫਾਇਦਾ ਉਠਾਉਣਗੇ।
ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।
ਅਗਰ ਤੁਸੀਂ ਵੀ ਜੁੜਨਾ ਚਾਹੁੰਦੇ ਹੋ Khabar Har Pal India ਦੇ ਨਾਲ, ਤਾਂ ਸਾਨੂੰ ਲੋੜ ਹੈ ਅੰਮ੍ਰਿਤਸਰ, ਤਰਨਤਾਰਨ ਅਤੇ ਗੁਰਦਾਸਪੁਰ ਜ਼ਿਲ੍ਹੇ ਤੋਂ ਮਿਹਨਤੀ ਪੱਤਰਕਾਰਾਂ ਦੀ, ਜੋ ਅਦਾਰੇ ਨੂੰ ਖਬਰ ਦੇ ਨਾਲ-ਨਾਲ ਇਸ਼ਤਿਹਾਰ ਵੀ ਦੇ ਸਕਦੇ ਹੋਣ। ਸੋ ਦੇਰ ਨਾ ਕਰੋ ਤੇ ਹੁਣੇ ਸੰਪਰਕ ਕਰੋ 9988654547 ਤੇ, ਜਾਂ ਤੁਸੀਂ ਸਾਡੀ ਈਮੇਲ ਤੇ ਆਪਣਾ ਬਾਇਓਡਾਟਾ ਵੀ ਭੇਜ ਸਕਦੇ ਹੋ। ਸਾਡੀ ਈਮੇਲ ਆਈਡੀ ਹੈ feedback@khabarharpalindia.com।